ਤੇ ਰਿਸ਼ੀਆਂ ਨੇ ਹਜ਼ਾਰਾਂ ਸਾਲ ਪਹਿਲਾਂ, ਕਾਫੀ ਸਮਾਂ ਪਹਿਲਾਂ ਇਸ ਗਿਰਨਾਰ ਪਰਬਤ ਦੇ ਉੱਤੇ ਤਪੱਸਿਆ ਕਰਕੇ ਗੰਗਾ ਪ੍ਰਗਟ ਕੀਤੀ ਹੈ ਇੱਥੇ। ਤੇ ਜਿਹੜੀ ਰੋਪਵੇ ਤੋਂ ਪਹਿਲਾਂ 300-400, 300 ਪੌੜੀ ਆਉਂਦੀ ਆ, ਇਹ ਬਿਲਕੁਲ ਤਿੱਖੀ ਆ ਚੜ੍ਹਾਈ ਆ, ਤੇ ਇੱਥੇ ਆ ਕੇ ਥੋੜਾ ਜਿਹਾ ਨਾ ਸਪੈਸ਼ਲ ਗੇਅਰ ਲੱਗ ਜਾਂਦਾ ਆ। ਇਹ ਪਰਬਤ ਦੀ ਪੂਰੀ ਪਰਿਕਰਮਾ ਹੁੰਦੀ ਆ ਤੇ ਦੱਸਦੇ ਸੀ 35 ਕਿਲੋਮੀਟਰ ਬਣਦੀ ਪਰਿਕਰਮਾ ਨਾ। ਤੇ ਉਹ ਦੇਖੋ ਸਾਹਮਣੇ ਮੰਦਿਰ, ਉੱਥੇ ਜਾਣਾ ਆਪਾਂ। ਤੇ ਇੱਥੇ ਥੋੜ੍ਹੀਆਂ ਪੌੜੀਆਂ ਦੀ ਜਿਹੜੀ ਚੜ੍ਹਾਈ ਆ ਘਟ ਜਾਂਦੀ ਆ ਤੇ ਬਿਲਕੁਲ ਪਹਾੜ ਦੇ ਤਿੱਖੀ ਚੜ੍ਹਾਈ ਸ਼ੁਰੂ ਹੋ ਜਾਂਦੀ, ਤਕਰੀਬਨ ਤਿੱਖੀ ਹੋ ਜਾਂਦੀ ਚੜ੍ਹਾਈ ਨਾ। ਉਹ ਦੇਖੋ ਕਿੰਨੀ ਉਚਾਈ ਤੇ ਆ ਗਏ ਆਪਾਂ। ਤੇ ਇਹ ਪਰਬਤ ਬਾਰੇ ਵੀ ਦੱਸਿਆ ਸੀ ਵੀ ਜਿਹੜਾ ਗਿਰਨਾਰ ਪਰਬਤ ਹੈ ਨਾ, ਇਹ ਹਿਮਾਲਿਆ ਦਾ ਪੁੱਤਰ ਆ ਵੱਡਾ। ਉਹਦੇ ਬਾਰੇ ਵੀ ਆਪਾਂ ਫੁੱਲ ਬਲੌਗ ਲੈ ਕੇ ਆਵਾਂਗੇ, ਜਾਣਕਾਰੀ ਇਕੱਠੀ ਕਰ ਰਹੇ ਹਾਂ ਔਰ ਜਿੱਦਾਂ ਹੀ ਪਤਾ ਲੱਗ ਗਿਆ ਆਪਾਂ ਉਹ ਵੀ ਬਲੌਗ ਪਾ ਦੇਣਾ। ਇਹਦਾ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ ਸੀ ਬੋਰਡ, ਆਹ ਦੇਖੋ, ਆਹ ਸਾਰੀਆਂ ਬੋਰਡਾਂ ਆ, ਹਨਾ, ਬਹੁਤ ਬੋਰਡਾਂ ਆ ਇੱਥੇ। ਤੇ ਇਹ ਜਿਹੜਾ ਪਹਾੜ ਆ ਨਾ ਗਿਰਨਾਰ ਪਰਬਤ, ਇਹਦੇ ਵਿੱਚ ਗੁਫਾਵਾਂ ਬਹੁਤ ਆ ਛੋਟੀਆਂ ਛੋਟੀਆਂ। ਤੇ ਦੱਸਿਆ ਜਾਂਦਾ ਆ ਵੀ ਜਿਹੜੇ ਇਹ ਪਹਾੜ ਆ, ਇਹਦੇ ਵਿੱਚ ਜਿਹੜੇ ਸਾਧੂ ਸੰਤ ਆ ਨਾ, ਹਜ਼ਾਰਾਂ ਸਾਲਾਂ ਦੇ ਆ, ਜਿਹੜੇ ਤਪੱਸਿਆ ਕਰ ਰਹੇ ਆ। ਤੇ ਦੀਂਹਦੇ ਕਿਹਨੂੰ ਆ? ਜਿਹੜੇ ਭਾਗਾਂ ਵਾਲੇ ਆ, ਜਿੱਥੇ ਬਾਬਾ ਜੀ ਦੀ ਕਿਰਪਾ ਹੋ ਜਾਵੇ ਤੇ ਉਹਨਾਂ ਨੂੰ ਦਿਸ ਪੈਂਦੇ ਆ ਇਹ। ਤੇ ਆਜੋ ਅੱਗੇ। ਜੈ ਬਾਬੇ ਦੀ। कहाँ से भाई?
बलसाड़ से।
हाँ?
बलसाड़ से।
कहाँ पे पड़ते हैं?
अपना इधर वापी।
गुजरात में। मैं जलंधर, ऊपर बहराम, बहराम पिंड मेरा, गांव मेरा बहराम। तो ठीक, बढ़िया।
नीचे ही जा रहे हैं।
जी।
नीचे ही जा रहे हैं, अभी चढ़ के आए हैं।
हाँ, बहुत बढ़िया, बहुत बढ़िया, ਬੈਸਟ ਆਫ ਲੱਕ ਬਾਈ ਜੀ। ਠੀਕ ਹੈ ਜੀ। ਰਾਹ ਦੇ ਵਿੱਚ ਨਾ ਇੱਕ ਬਹੁਤ ਪੁਰਾਣੀ ਬਿਲਡਿੰਗ ਆਈ ਆ, ਜਿੱਦਾਂ ਕਿਲ੍ਹਾਨੁਮਾ ਦੀਵਾਰਾਂ ਇਹਦੀਆਂ, ਜਿੱਦਾਂ ਕਿਲ੍ਹੇ ਦੀਆਂ ਹੁੰਦੀਆਂ ਆ, ਇਦਾਂ ਇਹਦੀਆਂ ਦੀਵਾਰਾਂ ਆ। ਤੇ ਇਹ ਘਾਹ ਦੇਖੋ ਕਿੱਦਾਂ ਕੰਧਾਂ ਤੇ ਜੰਮ ਗਿਆ ਆ। ਤੇ ਇਹ ਦੱਸਦੇ ਵੀ ਫੋਰੈਸਟ ਵਾਲਿਆਂ ਦਾ ਇੱਥੇ ਆਫਿਸ ਆ, ਪਰ ਪਹਿਲਾਂ ਇੱਥੇ ਕੀ ਸੀਗਾ ਉਹ ਆਪਾਂ ਦੇਖਦੇ ਆਂ ਜਾ ਕੇ, ਪਤਾ ਕਰਦੇ ਆਂ ਵੀ ਇਹ ਬਿਲਡਿੰਗ ਕਾਹਦੀ ਸੀਗੀ। ਤੇ ਦੇਖਣ ਨੂੰ ਬਹੁਤ ਆਲੀਸ਼ਾਨ ਲੱਗਦੀ, ਜਿੱਦਾਂ ਇਤਿਹਾਸਕ ਧਰੋਹਰ ਕਹਿ ਸਕਦੇ ਆ। ਇਹ ਕਿਤੇ ਰਾਜੇ ਮਹਾਰਾਜੇ ਦੀ ਆ, ਜਿੱਦਾਂ ਨਾ ਗੇਟਾਂ ਦੇ ਸਾਈਡਾਂ ਤੇ ਜਿੱਦਾਂ ਉਹ ਗੇਟਕੀਪਰ ਕਿੱਦਾਂ ਖੜੇ ਹੁੰਦੇ ਸੀਗੇ, ਇਦਾਂ ਇਹਨਾਂ ਨੇ ਸਟੈਚੂ ਬਣਾ ਕੇ ਲਾਇਆ ਹੋਇਆ ਛੋਟੇ ਛੋਟੇ ਦਵੱਲੇ। ਤੇ ਦੀਵਾਰਾਂ ਬਹੁਤ ਪੁਰਾਣੀਆਂ ਲੱਗਦੀਆਂ ਆ ਔਰ ਬਹੁਤ ਮੋਟੀਆਂ ਵੀ ਆ। ਔਰ ਇਹ ਪਹਾੜ ਦੇ ਜਿਹੜੇ ਪੱਥਰ ਆ ਨਾ, ਉਹਨਾਂ ਨੂੰ ਕੱਟ ਕੇ ਵੱਡੇ ਵੱਡੇ ਇਦਾਂ ਇੱਟਾਂ ਦਾ ਰੂਪ ਦਿੱਤਾ ਹੈ, ਉਹਨਾਂ ਨਾਲ ਬਣੀਆਂ ਆ ਦੀਵਾਰਾਂ ਇਹ।
ਵਾਹ ਜੀ ਵਾਹ, ਗਿਰਨਾਰ ਪਰਬਤ। ਇਹ ਆ ਜੀ ਕੁਛ ਇਹੋ ਜਿਹਾ ਦ੍ਰਿਸ਼ ਇੱਥੇ ਦਾ। ਬਿਲਡਿੰਗਾਂ ਬਹੁਤ ਪੁਰਾਣੀਆਂ, ਇਦਾਂ ਮੈਂ ਜਿੱਦਾਂ ਇੰਗਲੈਂਡ 'ਚ ਦੇਖੀਆਂ ਸੀ, ਇਦਾਂ ਬਰਮਿੰਘਮ 'ਚ ਦੇਖੀਆਂ ਇਦਾਂ ਦੀਆਂ ਬਿਲਡਿੰਗਾਂ ਪੁਰਾਣੀਆਂ ਨਾ। ਤੇ ਪਤਾ ਕਰਦੇ ਆ ਇੱਥੋਂ ਵੀ ਕੀ ਆ ਇੱਥੇ। ਇਹ ਆ ਜੀ ਜੈਨ ਮੰਦਿਰ ਤੇ ਆਪਾਂ ਇੱਥੋਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ ਇਹ ਵੀ। ਤੇ ਅੰਦਰ ਇਹਨਾਂ ਨੇ ਲਿਖਿਆ ਆ ਵੀ ਵੀਡੀਓਗ੍ਰਾਫੀ ਨਹੀਂ ਹੋਣੀ, ਮੋਬਾਈਲ ਨਹੀਂ ਲਿਜਾਣਾ ਤੇ ਕੈਮਰੇ ਨਹੀਂ ਲਿਜਾਣੇ। ਤੇ ਇੱਥੋਂ ਹੀ ਮੈਂ ਦਿਖਾ ਦਿੰਦਾ ਤੁਹਾਨੂੰ, ਰਾਈਟ? ਤੇ ਇੱਥੋਂ ਹੀ ਦਰਸ਼ਨ ਕਰ
मोबाइल बंद कर लीजिए फतेह।
ਤੇ ਪਾਣੀ, ਇਹ ਵੀਰਾ ਪਾਣੀ ਦੀ ਸੇਵਾ ਕਰਦਾ ਇੱਥੇ। ਤੇ ਗੁਜਰਾਤ 'ਚ ਜਾ ਕੇ ਕਹਿੰਦੇ ਪਾਣੀ ਇਦਾਂ ਪੀਂਦੇ ਹੁੰਦੇ ਆ। ਗੁਜਰਾਤ 'ਚ ਇੱਦਾਂ ਹੀ ਪੀਂਦੇ ਆ ਪਾਣੀ, ਠੀਕ ਆ। ਤੇ ਟਰਾਈ ਕਰਕੇ ਦੇਖਿਆ, ਪੀ ਹੋ ਗਿਆ ਮੇਰੇ ਤੋਂ ਵੀ। ਤੇ ਠੀਕ ਆ ਵੀਰ ਜੀ, thank you. ਤੇ ਇਹ ਮੇਰਾ ਭਰਾ ਇੱਥੇ ਪਾਣੀ ਦੀ ਸੇਵਾ ਕਰਦਾ ਆ। ਤੇ ਇਹ ਸੀਗਾ ਜੈਨ ਮੰਦਿਰ। ਤੇ ਜੈਨ ਮੰਦਿਰ ਦੇ ਵਿੱਚ ਸਾਨੂੰ ਉਹਨਾਂ ਨੇ ਵੀਡੀਓਗ੍ਰਾਫੀ ਨਹੀਂ ਅਲਾਉਡ ਸੀਗੀ, ਆਪਾਂ ਬਾਹਰੋਂ ਬਾਹਰੋਂ ਬਣਾ ਲਿਆ ਆ। ਤੇ ਅੱਗੇ ਚੱਲਦੇ ਆ ਹੁਣ ਗਿਰਨਾਰ ਪਰਬਤ ਦੀ ਤਰਫ। ਗਿਰਨਾਰ ਪਰਬਤ ਤੇ ਜਾ ਰਹੇ ਆ ਵੈਸੇ। ਤੇ ਜਿਹੜਾ ਅਗਲਾ ਇਹਦਾ ਪਾਰਟ ਆ, ਰੋਪਵੇ ਇੱਧਰਲੀ ਸਾਈਡ ਆ।
ਸਲਾਮ ਭਾਜੀ।
ਸਲਾਮ ਭਾਈ, ਸਲਾਮ। ਕੀ ਹਾਲ ਹੈ ਵੀਰੇ? ਠੀਕ ਠੀਕ ਹੋ? Okay, good, very good. ਤੇ ਅਰੇ ਭਾਈ, ਇਹ ਮੈਂ ਇਹਨਾਂ ਨੂੰ ਪੁੱਛ ਰਿਹਾ ਸੀਗਾ, ਇੱਥੇ ਨਾ ਜੈਨ ਮੰਦਿਰ ਦੀ ਆ ਵੀ ਬਿਲਡਿੰਗ, ਦੋਨੇ ਪਾਸੇ ਜੈਨ ਮੰਦਿਰ ਆ ਤੇ ਅੰਦਰ ਵੀਡੀਓਗ੍ਰਾਫੀ ਅਲਾਉ ਨਹੀਂ ਕਰਦੇ। ਤੇ ਬਹੁਤ ਵਧੀਆ ਇਹਨਾਂ ਨੇ ਆਪਣੇ ਜਿਹੜੇ ਗੁੰਬਦ ਬਣੇ ਹੋਏ ਇਹਨਾਂ ਦੇ ਮੰਦਿਰਾਂ ਦੇ, ਬਹੁਤ ਸੋਹਣੇ ਲੱਗਦੇ ਆ ਨਾ। ਤੇ ਬਾਕੀ ਗੱਲਬਾਤ ਕਰਦੇ ਆ। ਤੇ ਇਹ ਜਿਹੜੇ ਡੋਲੀ ਉਠਾ ਕੇ ਜਿਹੜੇ ਨਾ ਪਹਾੜ ਨਹੀਂ ਚੜ੍ਹ ਸਕਦੇ, ਉਹਨਾਂ ਨੂੰ ਇਹ ਨਾਲ कैसे डोली कैसे होती है, जो चार जने लेके जाते हैं? हाँ, वही वही वही, वो वाली है ਨਾ। ਉਹ ਤੇ ਕੀ ਚਾਰਜ ਕਰਦੇ ਆ? क्या चार्ज करते हैं? कहाँ से, कहाँ से?
रोपवे से।
नहीं, रोपवे से।
जैन मंदिर इधर।
आना जाना।
तो जो गुरु दत्तात्रेय जी का जाना होता है?
वही का भाव मैंने बताया, 6000 और 7000।
6000। ਅੱਛਾ, ਜਿਹੜੀ ਰੋਪਵੇ ਆ ਨਾ, ਤੇ ਜੂਨਾਗੜ੍ਹ ਤੋਂ ਲੈ ਕੇ ਇੱਥੇ ਤੱਕ ਹੀ ਆਉਂਦੀ, ਜਿੱਥੇ ਤੱਕ ਜੈਨ ਮੰਦਿਰ ਆ, ਉਹ ਉੱਪਰ ਰੋਪਵੇ ਆ, ਉਸ ਤੋਂ ਅੱਗੇ ਸਾਰੀ ਪੈਦਲ ਹੀ ਆ। ਤੇ ਜੇ ਕਿਸੇ ਤੋਂ ਪੈਦਲ ਨਹੀਂ ਜਾ ਹੁੰਦਾ ਤੇ ਫਿਰ ਇਹ ਹੈਗੇ ਆ ਇੱਥੇ।
डोली लेके जाना।
डोली लेके जाना है ना। आया जी, इसको बोलते हैं ना? ये है। दो जने जाते हैं, दो जने, दो जने जाते हैं ਨਾ। ਤਾਂ ਉਧਰ ਪਹਿਲਾਂ ਮੂਹਰੇ ਦੀਵਾਰ ਆਈ ਸੀਗੀ, ਗੇਟ ਆਇਆ ਸੀ, ਉਦਾਂ ਹੀ ਇੱਧਰਲੀ ਸਾਈਡ ਆ। ਤੇ ਇਹ ਮੈਨੂੰ ਲੱਗਦਾ ਵੀ ਜਿੱਥੇ ਇੱਥੇ ਜਿੰਨਾ ਜਿੰਨਾ ਜੈਨ ਮੰਦਿਰ ਆ ਨਾ, ਇਹ ਉਨੀ ਉਨੀ ਚੀਜ਼ ਨੂੰ ਕਵਰ ਕੀਤਾ ਆ, ਉਨੀ ਜਗ੍ਹਾ ਨੂੰ ਕਵਰ ਕਰਕੇ ਨਾ ਦੀਵਾਰ ਦਿਖਾਈ ਆ, ਦੀਵਾਰ ਬਣਾਈ ਆ। ਤੇ ਇਹ ਦੀਵਾਰ ਦੇ ਅੰਦਰ ਅੰਦਰ ਹੀ ਜੈਨ ਮੰਦਿਰ ਆ। ਇਹ ਦੇਖੋ, ਉਹ ਪਰੇ ਗੱਬੇ ਨਵਾਂ ਵੀ ਬਣਦਾ ਪਿਆ ਹੈ, ਬਾਕੀ ਇਹ ਪੁਰਾਣੇ ਆ। ਹਲੋ, ਬੋਰਡ ਫੇਰ ਆ ਗਿਆ।
ਤੇ ਇਦਾਂ ਲੈ ਕੇ ਆਉਂਦੇ ਆ ਜੀ, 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 ਡੋਲੀ ਵਾਲੇ। ਤੇ ਜਿਨ੍ਹਾਂ ਤੋਂ ਨਹੀਂ ਤੁਰ ਹੁੰਦਾ ਜਾਂ ਬਿਮਾਰ ਆ ਜਾਂ ਹਨਾ, ਉਹਨਾਂ ਲਈ ਇਹ ਲੈ ਕੇ ਆਉਂਦੇ ਆ ਜੀ। ਇਹ ਜਿਹੜੀ ਬਾਹਰਲੀ ਸਾਈਡ ਹੈ, ਇਹ ਵੀ ਦੇਖ ਲਓ, ਬੜੀ ਉਹ ਜਿੱਦਾਂ ਪੁਰਾਣੀ ਆ, ਬਹੁਤ ਜ਼ਿਆਦਾ ਓਲਡ ਜਿਹੀ ਆ। ਇਹਦਾ ਮਤਲਬ ਵੀ ਇਹ ਬਹੁਤ ਪੁਰਾਣੀ ਕਿਸੇ ਰਾਜੇ ਨੇ ਬਣਾਈ ਹੋਈ ਲੱਗਦੀ ਹੈ ਨਾ। ਇਹਦੇ ਇਤਿਹਾਸ ਬਾਰੇ ਪਤਾ ਲੱਗਾ ਤਾਂ ਵੀ ਮੈਂਸ਼ਨ ਕਰ ਹੀ ਦੇਣਾ ਆਪਾਂ ਨਾ, ਕਰ ਦਿਆਂਗੇ। ਤੇ ਜੈਨ ਮੰਦਰ ਤੋਂ ਜਿੱਦਾਂ ਆਪਾਂ ਗਾਂਹ ਆਉਂਦੇ ਆ ਤੇ ਇੱਥੇ ਇੱਕ ਨਾ ਮੇਰਾ ਧਿਆਨ ਪਿਆ ਬੋਰਡ ਦੇ ਉੱਤੇ, ਤੇ ਬੋਰਡ ਤੇ ਇਹਨਾਂ ਨੇ ਲਿਖਿਆ ਹੈ, श्री राजुल माता की गुफा है, हजारों साल का प्राचीन मंदिर है। गुफा में मंगलकारी माँ राजुल माता साक्षात विराजमान है। गुफा में प्रवेश मात्र से ही शांति की अनुभूति होती है। गुफा में से कुदरती पानी का झरना बह रहा है। गिरनार जी तीर्थ के ऐसे पवित्र पावन मंगलकारी स्थान के दर्शन का लाभ लेकर यात्रा को सफल और जीवन को धन्य बनाएं। दर्शन का लाभ अवश्य लीजिए। ये स्थान यहाँ से 1 ਮਿੰਟ की दूरी पे है। तो चलो चलते हैं जी। ਲਓ ਜੀ, ਆਪਾਂ ਆ ਗਏ ਹਾਂ ਮੰਦਿਰ ਦੇਖਣ ਜਿੱਥੇ ਕੁਦਰਤੀ ਝਰਨਾ ਆ, ਤੇ ਇੱਥੇ ਮੈਨੂੰ ਇੱਕ ਕਿਊਟ ਜਿਹੀ ਬੱਚੀ ਮਿਲੀ ਆ ਤੇ ਇਹਦੀ ਆਪਾਂ ਫੋਟੋ ਵੀ ਲੈ ਲਈ ਆ। कैसे हो बच्चे? ठीक हो? ਠੀਕ ਹੋ? ਬਹੁਤ ਕਿਊਟ ਆ। ਤੇ ਆਜੋ ਦਰਸ਼ਨ ਕਰਦੇ ਆ। ਕਿੱਧਰ ਆ ਜੀ? ਇੱਧਰ ਹੈ ਜੀ। ਇਹ ਬੋਰਡ ਲੱਗੇ ਹੋਆ ਤੇ ਇਹ ਵੀ ਕਹਿੰਦੇ ਜੀ ਫੋਟੋਗ੍ਰਾਫੀ ਮਨਾ ਆ ਇੱਥੇ। ਜਾ ਕੇ ਦੇਖਦੇ ਆ ਫੋਟੋ ਖਿੱਚਣ ਦਿੰਦੇ ਕਿ ਨਹੀਂ ਦਿੰਦੇ, ਵੀਡੀਓ ਬਣਾਉਣ ਦਿੰਦੇ ਕਿ ਨਹੀਂ ਦਿੰਦੇ। चलते हैं, देखते हैं। ਮਨੀਸ਼ ਜੀ, ਕਿਸ ਸਾਈਡ ਹੈ? ਅੱਛਾ, ਇਸ ਸਾਈਡ ਹੈ। ਲਓ ਜੀ, ਇਹ ਆ ਗਿਆ ਜੀ ਆਪਾਂ ਗੁਫਾ ਦੇ ਕੋਲ ਤੇ ਇਹ ਆ ਜੀ ਗੁਫਾ ਇੱਥੇ। ਤੇ ਇਹ ਕਹਿੰਦੇ ਆ ਵੀ ਗੁਫਾ ਦੇ ਵਿੱਚ ਵੀਡੀਓ ਬਣਾਉਣ ਨਹੀਂ ਦਿੰਦੇ। ਲਓ ਜੀ, ਇਹ ਆ ਵੀ ਗੁਫਾ। ਆ ਜੀ ਅੰਦਰ। ਆ ਜਾਓ।
ਆਓ, ਆਓ।
Oh my God. ਤੇ ਵੀਡੀਓ ਅੰਦਰ ਬਣਾਉਣ ਨਹੀਂ ਦਿੱਤੀ ਤੇ ਉਹਦੇ ਲਈ ਸੌਰੀ ਆ। ਮੈਂ ਉਹਨੂੰ ਪੁੱਛਿਆ ਵੀ ਸੀ ਪੁਜਾਰੀ ਨੂੰ, ਉਹ ਕਹਿੰਦਾ ਵੀ ਬਣਾਉਣੀ ਨਹੀਂ ਗੀ ਨਾ, ਬਈ ਤੁਸੀਂ ਆਪਣੀ ਮਰਜ਼ੀ ਨਾਲ ਬਣਾਉਣੀ ਤਾਂ ਬਣਾ ਦਿਓ, ਨਹੀਂ ਤਾਂ ਅਲਾਓ ਨਹੀਂ। ਮਾਤਾ ਰਾਣੀ ਵੀ ਇਹ ਕਹਿੰਦਾ ਨਾ ਸੀ ਵੀ ਨਹੀਂ ਬਣਾਈ। ਫਿਰ ਮੈਂ ਕਿਹਾ ਅੰਦਰ ਤੱਕ ਇੱਥੇ ਲੋਕ ਪਹਿਲਾਂ ਪਹਿਲਾਂ ਬਣਾਤੀ, ਉਹਦੇ ਲਈ it's okay.
ਲੋ ਜੀ, ਪੁਜਾਰੀ ਕਹਿੰਦੇ ਆ ਵੀ ਵੀਡੀਓ ਬਣਾਉਣ ਨਹੀਂ ਦੇਣੀ ਆਪਾਂ ਤੇ ਤੁਹਾਡਾ ਕਹਿਣਾ ਮੰਨ ਲਿਆ, आपकी आज्ञा आपने।
अलाउड नहीं।
अरे नहीं नहीं मेरे भाई, कहना मान लिया क्योंकि
कहना मान लिया तो हमको गर्व हुआ।
Thank you, thank you bro, thank you. ਤੇ ਇਹ ਹੈ ਜੀ ਗਿਰਨਾਰ ਪਰਬਤ ਦੇ ਰਹੱਸੇ, ਹੈ ਨਾ ਜੀ, ਜਿਹੜੇ ਐਕਸਪਲੋਰ ਨਹੀਂ ਹੋ ਰਹੇ, ਉਹ ਆਪਾਂ ਕਰ ਰਹੇ ਹਾਂ ਜਿੰਨਾ ਜਿੰਨਾ ਸਾਨੂੰ ਪਤਾ ਲੱਗਦਾ ਆ। ਬਹੁਤ ਕੁਝ ਛੁਪਿਆ ਪਿਆ ਇਸ ਪਰਬਤ ਦੇ ਵਿੱਚ। ਲਓ ਜੀ, ਬੋਹੜ ਫੇਰ ਆ ਗਿਆ। ਹੁਣ ਦੱਸੋ, ਤੁਹਾਨੂੰ ਮੈਂ ਦੱਸਾਂ, ਬੋਹੜਾਂ ਬਹੁਤ ਆ ਇੱਥੇ। ਜਿੱਥੇ ਜਿੱਥੇ ਬਾਬਾ ਜੀ ਦਾ ਨਾਮ ਆਉਂਦਾ, ਉੱਥੇ ਬੋਹੜਾਂ, ਗਾਈਆਂ ਤੇ ਮੋਰ ਬਹੁਤ ਆ ਜੀ। ਆਹ ਦੇਖ ਲਓ। ਚਲਦੇ ਚਲਦੇ ਜੀ ਰਾਹ ਦੇ ਵਿੱਚ ਹੈਗਾ ਜੀ ਗੌਮੁਖੀ ਗੰਗਾ ਮੰਦਿਰ ਆਉਂਦਾ ਹੈ ਜੀ। ਇੱਥੇ ਦਾ ਕੀ ਇਤਿਹਾਸ ਆ, ਉਹਦੇ ਬਾਰੇ ਆਪਾਂ ਪਤਾ ਕਰਦੇ ਹਾਂ। ਇੱਥੇ ਹੈ ਨਹੀਂ ਕੋਈ ਵੀ, ਤੇ ਚਲੋ ਕੋਈ ਗੱਲ ਨਹੀਂ, ਜੇ ਨਹੀਂ ਹੈਗਾ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਗੌਮੁਖੀ ਗੰਗਾ। ਤੇ ਵੀਡੀਓ ਸਾਨੂੰ ਅੰਦਰ ਬਣਾਉਣੀ ਸੀ, ਮੈਂ ਬਣਾਤੀ ਸੀਗੀ, ਤੇ ਪੰਡਤ ਜੀ ਕਹਿੰਦੇ ਵੀ ਅੰਦਰਲੀ ਵੀਡੀਓ ਕੱਟ ਦੇ, ਮੈਂ ਕੱਟ ਦਿੱਤੀ ਆ, ਕਿਉਂਕਿ ਆਪਾਂ ਦੇਖੋ ਉਲੰਘਣਾ ਨਹੀਂ ਕਰਨੀ ਕਿਸੇ ਚੀਜ਼ ਦੀ ਵੀ ਨਾ। ਜੇ ਇੰਨੀ ਦੂਰ ਆਏ ਆ ਤਾਂ ਪਿਆਰ ਨਾਲ ਵੀਡੀਓ ਬਣਾਉਣੀ ਆ ਆਪਾਂ ਨਾ, ਕੋਈ ਕਾਹਲੀ ਨਹੀਂ। ਤੇ ਇਹ ਹੈ ਜੀ ਗੌਮੁਖ। ਤੇ ਇੱਥੇ ਕਹਿੰਦੇ ਵੀ ਕਾਫੀ ਸਮਾਂ ਪਹਿਲਾਂ ਨਾ, ਤੇ ਰਿਸ਼ੀਆਂ ਨੇ ਹਜ਼ਾਰਾਂ ਸਾਲ ਪਹਿਲਾਂ, ਕਾਫੀ ਸਮਾਂ ਪਹਿਲਾਂ ਇਸ ਗਿਰਨਾਰ ਪਰਬਤ ਦੇ ਉੱਤੇ ਤਪੱਸਿਆ ਕਰਕੇ ਗੰਗਾ ਪ੍ਰਗਟ ਕੀਤੀ ਹੈ ਇੱਥੇ। ਤੇ ਦਰਸ਼ਨ ਕਰੋ ਤੁਸੀਂ ਵੀ ਇਹਦੇ। ਇਹਨੂੰ ਕਹਿੰਦੇ ਆ ਗੌਮੁਖ ਗੰਗਾ। ਗਿਰਨਾਰ ਪਰਬਤ ਚੜ੍ਹਦਿਆਂ ਨੂੰ ਇਹ ਜੈਨ ਮੰਦਿਰ ਪਾਰ ਕਰਕੇ ਉਹਦੇ ਨਾਲ ਹੀ ਆਉਂਦੀ ਆ। ਤੇ ਬਹੁਤ ਵਧੀਆ ਲੱਗਾ ਜੀ, ਬਹੁਤ ਕੁਛ, ਬਹੁਤ ਇਤਿਹਾਸ ਇੱਥੇ ਗਿਰਨਾਰ ਪਰਬਤ ਦੇ ਵਿੱਚ ਬਹੁਤ ਇਤਿਹਾਸ ਆ। ਤੇ ਕੋਸ਼ਿਸ਼ ਕਰਾਂਗੇ ਜਿੰਨਾ ਵੀ ਸਾਨੂੰ ਪਤਾ ਲੱਗਦਾ ਆ ਉਹ ਆਪਾਂ ਇਕੱਠਾ ਕਰਨ ਦਾ। ਸਾਰਾ ਤਾਂ ਨਹੀਂ ਹੋ ਸਕਦਾ, ਸਾਰਾ ਤਾਂ ਨਹੀਂ ਹੋ ਸਕਦਾ, ਕੋਸ਼ਿਸ਼ ਕਰਾਂਗੇ ਜੋ ਜੋ ਸਾਨੂੰ ਪਤਾ ਲੱਗਦਾ ਆ ਉਹ ਆਪਾਂ ਇਕੱਠਾ ਕਰਦੇ ਚੱਲੀਏ। ਹਾਂਜੀ, ਤੇ ਤਕਰੀਬਨ 5000 ਪੌੜੀਆਂ, 5000 ਪੌੜੀਆਂ ਕੰਪਲੀਟ ਕਰ ਚੱਲੇ ਆ। ਤੇ ਜਿੱਥੇ ਕੋ ਰੋਪਵੇ ਦਾ ਸਟੇਸ਼ਨ ਆਉਂਦਾ ਆ, ਉੱਥੇ ਜਾ ਕੇ 5000 ਕੰਪਲੀਟ ਹੋਣੀ ਆ, ਤੇ ਉਸ ਤੋਂ ਅੱਗੇ ਫਿਰ ਅਗਲੀਆਂ 5000। ਹਾਂਜੀ, ਬਿਲਕੁਲ ਸਹੀ। ਤੇ ਇਹ ਸਾਡੇ ਸਾਥੀ ਜੋਸਤਮ ਤੇ ਮਨੀਸ਼। मनीष, क्या नाम है तेरा पूरा?
मनीष, मनीष चंद्रभान शुक्ला।
चंद्रभान शुक्ला, बहुत छोटा नाम है इसका। अरे, ये क्या है?
गुलर।
गुलर। ये बड़े, ये तो लग रहे हैं जैसे वो होते हैं ना, आड़ू होते हैं, वैसे लग रहे हैं। ये देखो, है पता, खाने वाले होते हैं।
खाते हैं गुलर।
खाते हैं ना, चलो जो भी है, बहुत बढ़िया है। हाँ जी, अच्छा, ਆਹ ਆ ਜੀ ਨਜ਼ਾਰਾ ਇੱਥੇ ਦਾ। ਤੇ ਬਾਕੀ ਸਵੇਰੇ ਤੜਕੇ ਆਉਣਾ ਚਾਹੀਦਾ ਤੇ ਜ਼ਿਆਦਾ ਧੁੱਪ ਦੇ ਨਾਲ ਸਾਨੂੰ ਗਰਮੀ ਨਹੀਂ ਲੱਗਦੀ। ਤੇ ਆਪਾਂ ਚਲੋ ਤਾਂ ਤੜਕੇ ਜ਼ਿਆਦਾ ਨਹੀਂ ਆਏ ਕਿ ਆਪਾਂ ਸ਼ੂਟ ਵੀ ਕਰਨਾ ਹੈ ਨਾ, ਇਸ ਕਰਕੇ। ਤੇ ਜਿਹੜਾ ਦਿਨ ਚੜ੍ਹੇ ਨਜ਼ਾਰਾ ਹੁੰਦਾ ਨਾ, ਉਹ ਫਿਰ ਹਨੇਰੇ 'ਚ ਨਹੀਂ ਆਉਂਦਾ, ਇਸ ਕਰਕੇ। ਤੇ ਜਿਹੜੀ ਰੋਪਵੇ ਤੋਂ ਪਹਿਲਾਂ 300-400, 300 ਪੌੜੀ ਆਉਂਦੀ ਆ, ਇਹ ਬਿਲਕੁਲ ਤਿੱਖੀ ਆ ਚੜ੍ਹਾਈ ਆ। ਤੇ ਇੱਥੇ ਆ ਕੇ ਥੋੜਾ ਜਿਹਾ ਨਾ ਸਪੈਸ਼ਲ ਗੇਅਰ ਲੱਗ ਜਾਂਦਾ ਆ। ਯਾ ਸਪੈਸ਼ਲ ਮੀਨਸ ਟਰੱਕਾਂ ਵਾਲੇ ਜਾਣਦੇ ਪਹਿਲਾਂ ਨਾ, ਇੱਕ ਨੰਬਰ ਨੂੰ ਇਹ ਸਪੈਸ਼ਲ ਕਹਿੰਦੇ ਆ, ਜਦੋਂ ਲੋਡ ਗੱਡੀ ਹੋਵੇ ਨਾ, ਪਹਾੜ ਚੜ੍ਹਦੇ ਆ ਤੇ ਫਿਰ ਪੱਟ ਕੇ ਪਹਿਲਾਂ ਪਾ ਦਿੰਦੇ ਆ। ਲਓ ਜੀ, ਹਾਂ ਯਾਰ, ਬਿਲਕੁਲ ਚੋਟੀ ਤੇ ਪਹੁੰਚਣ ਵਾਲੇ ਆ। ਤੇ ਰੋਪਵੇ ਦੇ ਬਿਲਕੁਲ ਲਾਗੇ ਆ ਕੇ, ਰੋਪਵੇ ਉਹ ਸਾਹਮਣੇ ਆ ਤੇ ਉਹਦੇ ਨਾਲ ਹੀ ਆ ਅੰਬੇ ਮਾਤਾ ਦਾ ਮੰਦਿਰ। ਤੇ ਆਜੋ ਚਲਦੇ ਆ, ਦਰਸ਼ਨ ਕਰਦੇ ਆ ਤੇ ਵੀਡੀਓ ਬਣਾਉਣ ਦਿੱਤੀ ਤਾਂ ਅੰਦਰ ਦੀ ਬਣਾਵਾਂਗੇ, ਜੇ ਨਾ ਬਣਾਉਣ ਦਿੱਤੀ ਤਾਂ ਫਿਰ ਬਾਹਰੋਂ ਬਾਹਰੋਂ ਆਪ ਦਾ ਅੰਦਰ ਦਰਸ਼ਨ ਕਰ ਲਾਂਗੇ ਤੇ ਵੀਡੀਓ ਦੇ ਵਿੱਚ ਨਹੀਂ ਹੋ ਪਾਉਣਗੇ। ਇਹ ਇੱਥੇ ਖੜਾ ਹੋ ਕੇ ਵਿਊ ਦੇਖੋ ਸਾਰੇ ਸਾਈਡ ਦਾ, ਸ਼ਾਨਦਾਰ ਵਿਊ ਹੈ। ਚਲੋ ਅੱਜ ਚੱਲਦੇ ਹਾਂ ਮੰਦਿਰ 'ਚ। ਗਿਰਨਾਰ ਪਰਬਤ 'ਚ ਬਹੁਤ ਮੰਦਿਰ ਆ ਤੇ ਬਹੁਤ ਇਤਿਹਾਸ ਆ, ਬਹੁਤ ਸਾਧੂ ਸੰਤਾਂ ਨੇ ਇੱਥੇ ਭਗਤੀ ਕੀਤੀ ਹੋਈ ਹੈ। ਤਾਂ ਆਜੋ, ਇਹ ਹੈ ਜੀ। ਤੇ ਹਾਂਜੀ, ਉਹੀ ਗੱਲ, ਇਹਨਾਂ ਨੇ ਵੀਡੀਓ ਮੈਨੂੰ ਨਹੀਂ ਬਣਾਉਣ ਦਿੱਤੀ ਤੇ ਬਾਹਰ ਜਾ ਕੇ ਕਹਿੰਦੇ ਤੁਸੀਂ ਬਣਾ ਸਕਦੇ ਆ, ਅੰਦਰ ਮਨਾ ਆ ਨਾ। ਠੀਕ ਆ ਜੀ, ਅਸੀਂ ਵੀ ਰੂਲ ਮੰਨ ਲਿਆ, ਅੰਦਰ ਨਹੀਂ ਬਣਾਈ। ਤੇ ਆਜੋ ਚੱਲਦੇ ਹਾਂ ਹੁਣ ਆਪਣੇ ਅਗਲੇ ਸਫ਼ਰ ਤੇ। ਤਕਰੀਬਨ ਅਸੀਂ 5000 ਪੌੜੀਆਂ ਤੈਅ ਕਰ ਲਈਆਂ, ਸਾਡਾ ਅੱਧਾ ਪੈਂਡਾ ਤੈਅ ਹੋ ਗਿਆ ਹੈ ਨਾ। ਤੇ भाई, इस तरफ क्या है? ओ भैया, ओ ਵੀਰ ਜੀ, इस तरफ क्या है?
गुरु दत्तात्रेय इस साइड है तो रोपवे उस साइड है ना? ਓਕੇ, ਚਲੋ ਗੁਰੂ ਦੱਤਾਤਰੇय ਜੀ ਕੀ ਤਰਫ। ਤੇ ਸ਼ੂ ਪਾ ਲਈਏ ਪਹਿਲਾਂ। ਮਾਤਾ ਜੀ ਦੇ ਮੰਦਿਰ ਮੱਥਾ ਟੇਕ ਲਿਆ। ਟੇਕਣ ਤੋਂ ਬਾਅਦ ਸਾਹਮਣੇ ਜੇ ਕਿਸੇ ਨੇ ਜੱਗ ਕਰਨਾ, ਉਹਦੇ ਲਈ ਵੀ ਬਣਿਆ ਆ। ਤੇ ਹੁਣ ਇੱਥੇ ਲਾਗੇ ਆ ਰੋਪਵੇ ਤੇ ਉਹਦੀ ਸਾਈਡ ਚੱਲੇ ਆ ਆਪਾਂ। ਵੈਸੇ ਗੁਰੂ ਦੱਤਾਤਰਾ ਜੀ ਜਾਣ ਲਈ ਉਧਰਲੀ ਸਾਈਡ ਆ, ਉਹ ਆਪਾਂ ਬਾਅਦ ਚ ਜਾਵਾਂਗੇ। ਤੇ ਰੋਪਵੇ ਤੇ ਇੱਥੇ ਪੂਰੇ ਗਿਰਨਾਰ ਪਰਬਤ ਦਾ ਮੈਪ ਆ, ਰਾਈਟ? ਤੇ ਇਹਦੀ ਇੱਕ ਮੈਂ ਪਿਕ ਲੈ ਲੂੰਗਾ, ਫੋਟੋ ਲੈ ਲੂੰਗਾ। ਪੂਰਾ ਦੱਸਿਆ ਆ ਵੀ ਜਿੱਦਾਂ ਜੂਨਾਗੜ੍ਹ ਤੋਂ ਜਿੱਦਾਂ ਆਉਣਾ ਉੱਪਰ, ਹਨਾ। ਹੁਣ ਆਪਾਂ ਇੱਥੇ ਖੜੇ ਆ ਆਹ ਪੁਆਇੰਟ ਤੋਂ, ਇਹ ਤੋਂ ਅੱਗੇ ਕਿੱਦਾਂ ਗੁਰੂ ਦੱਤਾਤਰੇ ਤੱਕ ਜਾਣਾ। ਆ ਗੁਰੂ ਦੱਤਾਤਰਾ ਜੀ ਦਾ ਆ, ਆਹ ਸਾਡਾ ਪੁਆਇੰਟ। ਤੇ ਇੱਥੇ ਰੋਪਵੇ ਤੇ ਆਉਂਦੇ ਨੇ, ਟਾਈਮ ਟੇਬਲ ਵੀ ਲਿਖ ਕੇ ਲਾਇਆ ਵੀ ਰੋਪਵੇ ਬੰਦ ਹੋਣੇ ਦਾ ਸਮੇਂ ਸ਼ਾਮ 5 ਵਜੇ ਹੈ ਨਾ, ਤੇ ਸ਼ਾਮ 5 ਵਜੇ ਬੰਦ ਹੋ ਜਾਂਦਾ ਤੇ ਮੌਸਮ ਦੇ ਹਿਸਾਬ ਦੇ ਨਾਲ ਹੀ ਇਹ ਚੱਲਦਾ ਹੈ ਨਾ। ਅਗਰ ਮੌਸਮ ਖਰਾਬ ਆ, ਬੱਦਲਵਾਈ ਆ ਜਾਂ ਹਵਾ ਵਗਦੀ ਆ, ਤਾਂ ਫਿਰ ਇਹਨੂੰ ਮੇਰੇ ਖਿਆਲ ਬੰਦ ਕਰ ਦਿੰਦੇ ਆ ਨਾ, ਕਿਉਂਕਿ ਕਾਫੀ ਲੰਬਾ ਆ ਇਹ ਤੇ ਇਹਦੇ ਨਾਲ ਇਹ ਝੂਲਦਾ ਰਹਿੰਦਾ ਆ ਹਵਾ ਆਉਣ ਦੇ ਨਾਲ, ਇਸ ਕਰਕੇ ਇਹਨੂੰ ਬੰਦ ਕਰ ਦਿੰਦੇ ਆ। ਤੇ ਪਾਣੀ ਪੀਣ ਲਈ ਜਗ੍ਹਾ ਬਹੁਤ ਵਧੀਆ ਆ, ਡਰਿੰਕਿੰਗ ਵਾਟਰ ਤੇ ਸਨਸੈਟ ਪੁਆਇੰਟ। ਪਾਣੀ ਠੰਡਾ ਪੀਓ ਤੇ ਭਰੋ, ਠੀਕ ਹੈ ਜੀ। ਥੱਲੇ ਜੂਨਾਗੜ੍ਹ ਇਹ ਆ ਗਿਆ ਆਪਣਾ ਰੋਪਵੇ ਵਾਲੀ ਸਾਈਡ ਤੇ। ਰੋਪਵੇ ਵਾਲੇ ਜਾ ਕੇ ਦੇਖਦੇ ਆਂ ਬਈ ਕੀ ਰੇਟ ਆ ਤੇ ਟਾਈਮ ਟੇਬਲ ਕੀ ਆ ਤੇ ਕਿੰਨੇ ਬੰਦੇ ਬਹਿੰਦੇ ਆ ਰੋਪਵੇ ਦੇ ਵਿੱਚ, ਕੋਈ ਟਰੋਲੀ ਦੇ ਵਿੱਚ। ਤੇ ਇੱਥੇ ਦਾ ਜਿਹੜਾ ਨਜ਼ਾਰਾ ਆ, ਉਹ ਵੀ ਬਹੁਤ ਹੀ ਅਦਭੁਤ ਆ, ਅਦਭੁਤ, ਹੈ ਨਾ। तो टिकट काउंटर इस साइड, टिकट काउंटर इस साइड है भाई, है ना? तो टिकट तो अभी लेनी नहीं हमने। तो टिकट काउंटर इस साइड है। तो क्या रेट क्या है वन पर्सन जाने का?
जाने का 400 रुपये।
जाने का 400 रुपया, तो आने का?
आने जाने का 630 रुपया।
623 पे आने जाने का?
आने जाने का।
ਅੱਛਾ, ਆਨੇ ਜਾਣ ਦਾ 600, 630, 30 ਰੁਪਏ। ਤੋ ਚਲੋ ਬਹੁਤ ਵਧੀਆ, ਜੇ ਜਾਣਾ ਹੀ ਜਾਣਾ ਹੈ ਤੇ ਫਿਰ ਆਪਣਾ 400। ਤੋ ਲਓ ਜੀ, ਤੇ ਇੱਥੇ ਮੈਪ ਲੱਗਾ ਆ ਤੇ ਇਹ ਇਹਦੀ ਹੈਗੀ ਆ ਟਰੋਲੀ। ਤੇ ਇਹ ਹੈ ਜੀ ਰੋਪਵੇ ਸਟੇਸ਼ਨ ਇਹਨਾਂ ਦਾ। ਤੇ ਜਾਣ ਦਾ ਇੱਥੋਂ ਹੈਗਾ ਆ 400। ਉਸ ਸਾਈਡ ਤੋਂ ਉਹਨਾਂ ਨੇ ਸਾਨੂੰ ਜਾਣ ਨਹੀਂ ਦਿੱਤਾ, ਕਹਿੰਦੇ ਸੀ ਵੀ ਉਧਰ ਦੇ ਕੈਮਰੇ ਲੱਗੇ ਹੋਏ ਆ, ਉਹਨਾਂ ਲਈ ਮਨਾ ਉਧਰਲੀ ਸਾਈਡ। ਤੇ ਚਲੋ ਇੱਧਰ ਦੇ ਚੱਲਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਰੋਪਵੇ ਦੇ ਸਟੇਸ਼ਨ ਦਾ ਅੰਦਰਲਾ ਨਜ਼ਾਰਾ। चेकिंग क्या चेक करते हो?
ये सर।
अरे, हमारे पास तो होगा ही नहीं, दूर दूर तक नहीं होगा।
बैग तो चेक हो के आया है।
ਤੇ ਬਿਲਕੁਲ ਲਾਗੇ ਸੱਜੇ ਹੱਥ ਦੇਖੋਗੇ, ਰਾਈਟ ਹੈਂਡ ਹੈਗਾ V2 ਵੈਲੀ ਵਿਊ ਤੇ ਸੈਲਫੀ ਪੁਆਇੰਟ। ਲੋਕੀ ਸੈਲਫੀਆਂ ਵਾਧੂ ਲੈਂਦੇ ਆ ਇੱਥੇ ਤੇ ਫੋਟੋਆਂ ਵੀ ਖਿਚਾਉਂਦੇ ਆ। ਤੇ ਪਿਛਲਾ ਵਿਊ ਬਹੁਤ ਜ਼ਬਰਦਸਤ ਆ, ਠੀਕ ਹੈ।
ਇਹ ਪਰਬਤ ਦੀ ਪੂਰੀ ਪਰਿਕਰਮਾ ਹੁੰਦੀ ਹੈ ਤੇ ਦੱਸਦੇ ਸੀ 35 ਕਿਲੋਮੀਟਰ ਬਣਦੀ ਪਰਿਕਰਮਾ ਨਾ। ਤੇ ਉਹ ਦੇਖੋ ਸਾਹਮਣੇ ਮੰਦਿਰ, ਉੱਥੇ ਜਾਣਾ ਆਪਾਂ। ਆਜੋ ਚੱਲਦੇ ਆ, ਚਲਿਏ ਜੀ, ਚਲੋ।